ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸਰਹਾਲੀ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲ ਆਏ ਆ, ਵੈਸੇ ਵੀਰ ਲੱਖੇ ਉਹਨਾਂ ਦੇ ਫਾਰਮ ਤੇ ਤੇ ਵਪਾਰ ਦਾ ਕੰਮ ਆ, ਸੋ ਸਾਰੇ ਭਰਾ ਆਪਣੇ ਵੀਰ ਜਾਣਦੇ ਆ, ਠੀਕ ਆ ਜੀ। ਲੱਖੇ ਵੀਰ ਨੂੰ ਵੀ ਜਾਣਦੇ ਆ, ਮਾਲ ਇਹਨਾਂ ਦੇ ਕੋਲ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ। ਅੱਜ ਲੱਖਾ ਵੀਰ ਥੋੜਾ ਜਿਹਾ ਕਿਤੇ ਕੰਮ ਕਰਕੇ ਪਾਸੇ ਗਿਆ ਹੈ। ਹੈਪੀ ਵੀਰ ਤੋਂ ਪੂਰੀ ਆਪਾਂ ਡਿਟੇਲ ਲੈ ਲਾਂਗੇ। ਸੋ ਨਗ ਵੀ ਦਿਖਾਉਣੇ ਆ ਤੁਹਾਨੂੰ, ਟੋਟਲ ਵੈਸੇ 6 ਨਗ ਦਿਖਾਉਣੇ ਆ, 5 ਵਹਿੜਾਂ ਮੇਰੇ ਭਰਾਵਾਂ ਨੂੰ ਦਿਖਾਵਾਂਗੇ ਸੂਈਆਂ ਸਵਾਈਆਂ, ਇੱਕ ਝੋਟੀ ਵਿਖਾ ਦਿਆਂਗੇ ਤੁਹਾਨੂੰ ਆਪਾਂ, ਠੀਕ ਆ ਜੀ। ਤਕਰੀਬਨ ਮਾਲ ਸਾਰਾ ਸੂਇਆ ਸਵਾਇਆ, ਇੱਕੋ ਇੱਕ ਵਹਿੜ ਵਿਖਾਉਣੀ ਆ ਜਿਹੜੀ ਹੱਥ ਲਾ ਬਗੈਰ ਬੱਚਿਓਂ ਆ। ਬਾਕੀ ਮਾਲ ਸਾਰਾ ਬਿਲਕੁਲ ਸੱਜਰ ਤਾਜੇ ਪਸ਼ੂ ਆ, ਕੁਝ ਕੁ ਬੱਚੇ ਜਿਹੜੇ ਨਾੜੂਏ ਤੇ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਠੱਠੀਆਂ ਮਹੰਤਾਂ, ਦਰਗਾਹਪੁਰ, ਜੱਲੇਵਾਲ, ਸ਼ਖਰੀ, ਇਹ ਪਿੰਡ ਨੇੜੇ ਨੇੜੇ ਨਾਲ ਨਾਲ ਲੱਗਦੇ ਆ। ਬਿਲਕੁਲ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਵਾਲੇ ਪਾਸੇ ਨੂੰ ਵੀਰ ਲੱਖੇ ਹੋਣਾਂ ਦੀਆਂ ਬਾਈਕਾਂ ਨੇ, ਸਰਹਾਲੀ ਦਾ ਰਕਬਾ ਆ ਜਾਂਦਾ ਹੈ। 29 ਤਰੀਕ ਤੁਸੀਂ ਨੋਟ ਕਰ ਲਓ, 29 ਜਨਵਰੀ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕੀ ਹਾਲ ਨੇ?
ਕਿਰਪਾ ਸਤਿਗੁਰ ਦੀ।
ਅੱਛਾ।
ਹਾਂਜੀ।
ਚਲ ਕਿਰਪਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ। ਲੈ ਵੀ ਹੈਪੀ, ਅੱਜ ਜਿਵੇਂ ਆਪਾਂ ਜ਼ਿਕਰ ਕੀਤਾ ਵੀ ਟੋਟਲ 6 ਨਗ ਨੇ।
6 ਨਗ ਸੰਧੂ ਸਾਹਿਬ, 5 ਵਹਿੜਾਂ ਤੇ ਇੱਕ ਝੋਟੀ ਨੀਲੀ ਦੀ।
ਇੱਕ ਝੋਟੀ ਆ ਗਈ ਆ।
ਹਾਂਜੀ।
ਸੋ ਸ਼ੁਰੂਆਤ ਵੀ ਹੈਪੀ ਇਸ ਝੋਟੀ ਤੋਂ ਹੀ ਕਰ ਲੈਂਦੇ ਆ। ਪੂਰਾ ਵੇਰਵਾ ਆਪਣੇ ਭੈਣ ਭਰਾਵਾਂ ਦੇ ਨਾਲ ਜਰੂਰ ਸਾਂਝਾ ਕਰਦੇ ਵੀਰੇ। ਇੱਕ ਤਾਂ ਝੋਟੀ ਦਾ ਸੂਆ ਦੱਸ ਦੇ, ਸੂਆ ਕਿੰਨਾ?
ਸੰਧੂ ਸਾਹਿਬ, ਦੂਜਾ ਸੂਆ ਜੋ।
ਦੂਸਰਾ ਸੂਆ।
ਇਹ ਆਪਾਂ ਫਾਰਮ ਦੇ ਵਿੱਚੋਂ ਲਈ, ਲੋਕ ਗਾਵਾਂ ਦਾ ਫਾਰਮਾਂ ਦੇ, ਮੱਝਾਂ ਦਾ ਫਾਰਮ ਵੀ ਹੈਗਾ।
ਅੱਛਾ ਜੀ।
ਹਾਂਜੀ, ਜੀਤੂ ਲਈ ਆਪਾਂ ਸਾਰੀ ਵੀਡੀਓ ਵਿਖਾ ਦਾਂਗੇ।
ਠੀਕ ਆ।
ਉਦੋਂ ਬੰਦੇ ਤੋਂ 40 50 ਮਹੀਂ ਸੀ।
ਹਾਂ।
ਤੇ ਦੂਜਾ ਸੂਆ ਵਾ।
ਹਾਂ।
ਪਹਿਲਾਂ ਦੁੱਧ ਦਿੱਤਾ 13 ਕਿਲੋ।
ਪਹਿਲਣ ਦੇ।
ਹਾਂਜੀ।
ਠੀਕ ਆ।
ਹੁਣ ਇਸ ਟਾਈਮ ਦਹਾਂ ਦਿਨਾਂ ਦੀ ਸੂਈ ਥੱਲੇ 13 ਕਿਲੋ ਹੋਊਗਾ ਦੁੱਧ, ਝੋਟੀ 15 ਕਿਲੋ ਚਵਾਊਗੀ। ਹਾਂਜੀ।
ਅੱਜ 10 ਦਿਨਾਂ ਦੀ ਸੂਈ ਆ।
ਦਸਾਂ ਦਿਨਾਂ ਸੂਈ, ਮਗਰ ਕੱਟੀ ਆ।
ਲਓ ਵੀ ਇੱਕ ਵਾਰੀ ਜਸ਼ਨ ਫਰੰਟ ਤੋਂ ਫੇਸ ਚੈੱਕ ਕਰਾ ਦੇ। ਮਗਰ ਕੱਟੀ ਹੈ ਤੇ ਫੀਮੇਲ ਕਾਫ ਆ, 10 ਦਿਨਾਂ ਦੀ ਸੂਈ ਹੈ ਤੇ 13 ਕਿਲੋ ਹੈਪੀਆਂ ਦਾ ਵੀ 13 ਕਿਲੋ ਦੁੱਧ ਚਵਾ ਦਿਆਂਗੇ।
ਲੀਟਰ ਮਾਰ ਕੇ ਦਵਾਂਗੇ, ਕਹਿਣ ਕੂਣ ਵਾਲਾ ਨਹੀਂ।
ਕੱਦ ਵੱਡਾ, ਕੱਦ ਵੱਡਾ ਝੋਟੀ ਦਾ, ਠੀਕ ਆ ਜੀ। ਹਾਈਟ ਲੈਂਥ ਵਾਲੀ ਝੋਟੀ ਆ, ਬਾਕੀ ਪੁੱਠਾ ਪੱਠਾ ਬਹੁਤ ਸੋਹਣਾ ਤੇ ਭੂਰ ਛਿੱਟੇ ਤੋਂ ਬਚਾ ਵੀਰੇ।
ਮੈਂ ਕਹਿੰਦਾ ਸੰਧੂ ਸਾਹਿਬ, ਕੋਈ ਨਹੀਂ ਪੂਰ ਛਿੱਟਾ, ਕੋਈ ਥਣ ਬਾਅਦ ਘੜੇ, ਆਪਾਂ ਪਹਿਲਾਂ ਦੱਸਾਂਗੇ ਹਰ ਇੱਕ ਡੰਗਰ ਦੇ।
ਠੀਕ ਆ। ਲਓ ਵੀ
ਹਾਂਜੀ, ਚੋਣ ਏਡੀ ਚੰਗੀ, 2.5 ਕਿਲੋ ਮੈਂ ਦੀ ਗਾੜ ਹੀ ਗਾੜ ਹੋਊਗੀ।
ਗਾੜ ਜਿਹੜੀ ਅਗਲੇ ਥਣਾਂ ਦੇ ਵਿੱਚ ਦੁੱਧ ਆ, ਠੀਕ ਆ ਜੀ, 2.5 ਕਿਲੋ ਹੈਪੀ ਦੱਸਣ ਡਿਆ, ਕੱਲਾ ਦੱਸਣ ਹੀ ਨਹੀਂ ਡਿਆ। ਇੱਥੇ ਆਣ ਕੇ ਮੇਰੇ ਭਰਾ ਜਦੋਂ ਚਵਾਈ ਕਰੋਗੇ, ਤਸੱਲੀ ਕਰੋਗੇ, ਪ੍ਰੋਪਰ ਨਿਕਲੇ ਵੀਗਾ, ਠੀਕ ਆ।
ਮਨਾ ਕੇ ਵੀ ਦੇਵਾਂਗੇ।
ਤੇ ਹੈਪੀ ਮਾੜਾ ਖੋਲ ਕੇ ਇੱਕ ਵਾਰੀ ਮਾੜਾ ਪੇਸ਼ ਕਰੀਏ ਤੋਰ ਕੇ ਇਹਨੂੰ। ਸੋ ਸੈਕੰਡ ਸੂਆ, ਦੂਜਾ ਸੂਆ ਝੋਟੀ ਭਰਾਵਾਂ ਨੂੰ ਦਿਖਾਉਣ ਡਏ ਆਪਾਂ। 13 ਕਿਲੋ ਦੁੱਧ ਦਾ ਕਰਮ ਵਾਲੀ ਥੱਲੇ, ਠੀਕ ਆ ਜੀ। ਸੋ ਪਹਿਲੇ ਸੂਏ ਵੀ ਜਿੱਦਾਂ ਦੱਸਿਆ ਬੈਕਗ੍ਰਾਉਂਡ ਵੀ ਚੰਗਾ ਦੁੱਧ ਚਵਾ ਗਈ ਆ।
ਉਹ ਗਾਂ ਠਾ ਦੇ ਅੱਲਾ ਬੰਨੇ ਵਾਲੀ।
ਮਗਰ ਕੱਟੀ ਕਰਮ ਵਾਲੀ ਤੇ, ਠੀਕ ਆ ਜੀ, ਨੋਕ ਵਾਲਾ ਥਣ ਮੁੱਠੀ ਮੁੱਠੀ ਆ। ਬਾਹਰ ਕੱਢ ਕੇ ਤਸੱਲੀ ਨਾਲ ਦਿਖਾਉਣੇ ਆ ਭਰਾਵਾਂ ਨੂੰ। ਆ ਮਾਰਿਓ ਨਿਗਾਹ।
ਸੰਧੂ ਫੋਲੀ ਵੱਡੀ ਆ ਝੋਟੀ ਰਹੀ ਥੋੜੀ ਖੁੱਲੀ ਖੱਲੀ, ਥੋੜਾ ਜਿਹਾ ਨਾ ਡਰਦੀ ਡੁਰਦੀ ਤਾਂ ਵਾ।
ਆ ਆ ਹੌਲੀ ਹੌਲੀ ਤੁਰਦੇ ਆ ਹੈਪੀ।
ਹਾਂਜੀ,
ਹਾਂ,
ਥੋੜਾ ਬੱਚੇ ਦਾ ਕਰਦੀ ਆ।
ਹਾਂ,
ਪੁੱਤ।
ਇਹਨੂੰ ਫੇਸ ਫੇਸ ਵਿਖਾਈ ਆਪੀ ਦਾ ਮਾੜਾ ਜਿਹਾ। ਲਓ ਜੀ, ਕਰੋ ਸਾਕ ਝੋਟੀ ਮੇਰਾ ਭਰਾ ਤਸੱਲੀ ਨਾਲ ਚੈੱਕ ਕਰ ਲਓ। ਮੱਥੇ ਫੁੱਲ, ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਤੋਂ ਉੱਤੇ, ਠੀਕ ਆ ਜੀ। ਬਾਕੀ ਗ੍ਰੇਡਡ ਦੇ ਵਿੱਚ ਮੰਨ ਲਿਓ ਤੁਸੀਂ, ਨੋਕ ਵਾਲੇ ਥਾਣਾ, ਝੋਟੀ ਨੂੰ ਚਾਰੇ ਥਾਣਾ ਤੇ ਬਿਲਕੁਲ ਵੰਡ ਸਪੇਸ ਚੰਗੀ ਆ ਤੇ ਪੱਧਰੀ ਪੁੱਧਰੀ ਬਹੁਤ ਆ ਮਗਰਲੀ ਸਾਈਡ ਤੋਂ, ਠੀਕ ਆ।
ਤੁਰਿਆ ਸਾਫ ਸੰਧੂ ਸਾਹਿਬ ਬਹੁਤ ਚੰਗੀ, ਚੋਣ ਵੀ ਬਹੁਤ ਝੋਟੀ ਜ਼ਿਆਦੀ ਚੰਗੀ ਆ।
ਕਰਾ ਦਿਓ ਚੈੱਕ। ਲਓ ਜੀ, ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਸੋ ਦੂਜਾ ਸੂਆ ਝੋਟੀ, ਵੇਰਵਾ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ।
ਆਵੇ ਨਾ ਇਦਾਂ ਹੀ ਕਰਦੀ ਜਦੋਂ ਨਾ ਰੱਸਾ ਰੁੱਸਾ ਨਹੀਂ ਪਿਆ ਇਹਨੂੰ।
ਦੂਜਾ ਸੂਆ ਝੋਟੀ,
ਇੱਕ ਕੱਟੀ ਬੜਾ ਡਿੰਗਦੀ ਇਹਦੀ।
ਦੂਜਾ ਸੂਆ ਝੋਟੀ। ਸੋ 13 ਕਿਲੋ ਦੁੱਧ ਇਹਦੇ ਥੱਲੇ ਹੁਣ ਨੈਟ ਹਾਜ਼ਰ ਆ। ਆ ਮਗਰ ਕੱਟੀ ਆ, ਕੱਟੀ ਵੀ ਇੱਕ ਵਾਰੀ ਜ਼ਰੂਰ ਦਿਖਾ ਦਈਏ, ਕੋਈ ਗੱਲ ਨਹੀਂ। ਆ ਬੱਚਾ ਚੈੱਕ ਕਰਾ ਦੇ, ਆ ਬੱਚਾ ਚੰਗਾ, 10 ਕੁ ਦਿਨਾਂ ਦੀ ਕੱਟੀ ਆ ਤਕਰੀਬਨ,
ਹਾਂਜੀ
ਠੀਕ ਆ। ਹੈਪੀ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਇਹ ਝੋਟੀ ਜਦੋਂ ਦੁੱਧ 15 ਕਿਲੋ ਕਰ ਗਈ, ਝੋਟੀ ਇੱਕ 30 35 ਦਾ ਹੱਕ ਰੱਖਦੀ ਆ। ਆਪਾਂ 1.25 ਲੱਖ ਚੋਂ ਮਾਨਤਾਨ ਕਰਾਂਗੇ ਝੋਟੀ ਦਾ। ਇੱਕ ਬਾਈ ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਦਾ।
ਇੱਕ ਬਾਈ ਦੀ
ਹਾਂਜੀ, ਦੁੱਧ 13 ਕਿਲੋ ਬਣਾ ਕੇ ਦਵਾਂਗੇ, ਇੱਕ 20 ਦੀ ਪਹੁੰਚ ਕਰ ਦਾਂਗੇ।
ਜਾਇਜ਼ ਕਰਕੇ ਦੇ ਦੇ, ਇੱਕ 20 ਦੀ।
ਹਾਂਜੀ, ਝੋਟੀ ਬਹੁਤ ਜੇ ਬਗੀਆ ਵਾ, ਵੱਡੀ ਆ, ਸਾਫ ਸੁਥਰੀ ਹੈ।
ਨਿੱਕੀ ਛਾਲ ਮਾਰਨਾ ਤੇ ਆਪੇ, ਨਿੱਕੀ ਜੀ ਛਾਲ।
ਨਿੱਕੀ ਜੀ ਮਾਈ ਸੰਧੂ, ਬਾਕੀ ਤੁਸੀਂ ਦੱਸ ਦਿਓ, ਛੋਟ ਛੱਪਾ ਕਰ ਦਾਂਗੇ, ਪਹੁੰਚ ਵੀ ਕਰ ਦਿਆਂਗੇ 100 ਕਿਲੋਮੀਟਰ ਦਾ ਹੀ।
15 ਦੀ ਹੋ ਜੂਗੀ ਕਿ 18 ਦੀ ਦੇ ਦਈਏ?
ਚਲੋ 18 ਦੀ ਕਰ ਦਾਂਗੇ, ਨਹੀਂ ਹੁੰਦੀ।
15 ਦੀ ਨਹੀਂ ਹੁੰਦੀ। ਲਓ ਜੀ, 15 ਦੀ ਨਹੀਂ ਹੁੰਦੀ
ਜੇ ਕੋਈ ਇੱਥੇ ਆਣ ਕੇ ਲੈ ਜਾਊਗਾ ਤੇ 15 ਦੀ ਦੇ ਦਾਂਗੇ ਤੇ ਪਹੁੰਚ 18 ਦੀ।
ਆ। ਲਓ ਜੀ, ਪਹੁੰਚ 18 ਦੀ ਹੋ ਜੂਗੀ, 1,18,000 ਦੀ। ਇੱਥੇ ਆਣ ਕੇ ਤਸੱਲੀਆਂ ਕਰਕੇ ਲੈ ਜਾਊਂਗੇ, ਇੱਕ ਟਾਈਮ ਦੋ ਟਾਈਮ ਚੋਗੇ, 1,15,000 ਦੀ
ਫੁੱਲ ਹੀ ਵੱਡੀ ਸੰਧੂ ਸਾਹਿਬ, 13 ਕਿਲੋ ਦੁੱਧ ਬਣਾ ਕੇ ਦਵਾਂਗੇ ਲੀਟਰ ਵਾਲਾ।
ਆ।
2 ਟਾਈਮ ਚੋਵੇ, 3 ਟਾਈਮ ਚੋਵੇ, ਬੰਦਾ 5 ਟਾਈਮ ਚੋਵੇ, ਤਸੱਲੀ ਕਰੇ।
ਠੀਕ ਹੈ ਜੀ। ਆ
ਜਿੰਨਾ ਦੀ ਤਸੱਲੀ ਨਹੀਂ ਉਹਨਾਂ ਦੀ ਇੱਥੇ ਰਵੇ, ਆਪਣੇ ਕੋਲ ਰਹਿਣ ਸਹਿਣ, ਰੋਟੀ ਪਾਣੀ ਸਾਰਾ ਕੁਛ।
ਬਾਕੀ ਮੇਰੇ ਭਰਾ ਮਾਰੋ ਟਰਾਈ, ਠੀਕ ਆ ਜੀ। ਬਹੁਤ ਵਧੀਆ ਚੰਗੀ ਸੋਹਣੀ ਝੋਟੀ ਆ। ਤੁਸੀਂ ਕੱਲ ਨੂੰ,
ਬਾਕੀ ਤੁਹਾਡੇ ਸਾਹਮਣੇ ਗਾੜੀ ਵੱਲੋਂ ਤੂੜੀ ਚੋਕਰੀ ਪੈਂਦਾ ਜੋ, ਕੋਈ ਹਰਿਆ ਹਰਿਆ ਨਹੀਂ ਆਪਣੇ ਕੋਲ।
ਹਾਂ, ਕੱਲ ਨੂੰ ਇੱਥੇ ਆਣ ਕੇ ਵੀ ਦੇਖਣੀ ਹੈ ਝੋਟੀ ਦੀ ਕੁਆਲਿਟੀ ਚੈੱਕ ਕਰ ਲਈ ਹੈ ਤੁਸੀਂ, ਥਣ ਚੱਡੇ ਦੀ ਬੜੀ ਸਾਫ ਸੁਥਰੀ ਆ। ਬਾਕੀ ਮੇਰੇ ਭਰਾ ਕਰਿਓ ਪਹਿਲ ਕਦਮੀ, 1,15,000 ਦੀ ਇੱਥੇ ਆਣ ਕੇ ਲੈ ਜਾਓ। ਕਿਸੇ ਨੇ 100 ਕਿਲੋਮੀਟਰ ਤੱਕ ਪਹੁੰਚ ਚਾਉਣੀ ਆ, 1,18,000 ਦੀ ਜਾਂਦੀ ਰਹੂਗੀ।
ਉਹ ਚੁੱਕ ਲਿਆ ਹੌਲੀ ਜਿਹੀ।
ਇੱਧਰ ਸੈਕਿੰਡ ਨੰਬਰ ਤੇ ਆਪੀ ਆਹ ਵੱਛੀ ਕੀ ਜਾਂਦੀ ਆ,
ਇਹ ਸੰਧੂ ਸਾਹਿਬ ਦੂਜਾ ਸੂਆ ਜੋ ਵੱਛੀ।
ਦੂਸਰਾ ਸੂਆ।
ਹਾਂਜੀ, ਤੇ ਜਿਹੜਾ ਲੀਟਰ ਆ ਦੁੱਧ 17 ਕਿਲੋ ਹੋਊਗਾ ਤੇ ਕੰਡੇ ਲਾਉਣ ਵਾਲਾ 15 ਕਿਲੋ ਹੋਊਗਾ।
ਲਓ ਜੀ, ਦੂਸਰਾ ਸੂਆ।
ਹਾਂਜੀ, ਮਿਣ ਕੇ ਦਵਾਂਗੇ।
ਲੈ ਵੀ
ਮਗਰ ਵੱਛਾ ਜੇ ਪੰਜਾਂ ਦਿਨਾਂ ਦੀ ਸੂਈ ਬੋਲਿਓ ਬਾਹਰ ਹੀ ਹੋਈ ਆ।
ਕਿਲੋਆਂ ਦੇ ਵਿੱਚ 17 ਕਹਿਤਾ ਤੇ ਲੀਟਰਾਂ ਦੇ ਵਿੱਚ 15,
ਕੰਡੇ ਵਾਲਾ 15 ਤੇ ਜੇ ਲੀਟਰ ਮਾਰਨਾ ਝੱਗ ਝੁੱਗ ਵਾਲਾ ਫਿਰ 17 ਕਿਲੋ ਹੋਊਗਾ।
ਕੰਡੇ ਵਾਲਾ 15। ਠੀਕ ਆ ਜੀ।
ਹਾਂਜੀ
ਲਓ ਜੀ, ਠੀਕ ਆ ਜੀ, ਝੱਗ ਸਮੇਤ ਭਾਵੇਂ ਕੋਈ 17 ਕਿਲੋ ਮੰਨ ਲਿਓ, ਠੀਕ ਆ ਜੀ।
ਹਾਂਜੀ,
ਕੰਡੇ ਵਾਲਾ ਵੀਰ ਹੈਪੀਆਂ ਦਾ ਵੀ 15 ਹੀ ਜਖਾਵਾਂਗੇ।
ਦੂਜਾ ਸੂਆ ਦੇ ਮੂੰਹ ਤੋਂ 6 ਦੰਦ ਜੋ ਤੇ ਪੰਜਾਂ ਦਿਨਾਂ ਦੀ ਸੂਈ, ਸਾਰੀ ਜੇਰ ਦੀ ਵੀਡੀਓ ਆਪਣੇ ਘਰੇ ਸੂਈ ਇੱਥੇ ਹੀ।
ਦੂਜਾ ਸੂਆ। ਅੱਛਾ, ਬੱਚਾ ਮਗਰ, ਵੱਛਾ ਮਗਰ।
ਵੱਛਾ ਜੀ। ਹਾਂਜੀ,
ਬਾਹਰ ਇਹ ਵੀ ਇੱਕ ਵਾਰੀ ਤੋਰਾ ਪੂਰੀ ਚਲਾ ਚਲੂ ਕੇ ਭਰਾਵਾਂ ਨੂੰ ਵਿਖਾਉਣੇ ਆ।
ਬਾਕੀ ਸੰਧੂ ਸਾਹਿਬ ਜਿੱਡਾ ਮੋਟਾ ਥਾਣ ਆ ਨਾ, ਓਡੀ ਮੋਟੀ ਚੋਣ ਚੰਗੀ।
ਹਾਂ, ਮੈਂ ਨਾ ਵੀ ਸਵਾਦ ਆ ਜਾਊਗਾ ਫਿਰ ਤੇ ਚੋਣ ਦਾ ਵੀ।
ਹਾਂਜੀ, ਗਾੜ ਪਛਾੜ ਬਰਾਬਰ ਹੀ।
ਹਾਂ,
ਹਾਂਜੀ,
ਲੈ ਵੀ, ਅਡਰ ਮੇਰੇ ਭਰਾ ਕੰਪੈਕਟ ਜਿਹਾ ਲੇਵਾ, ਫਿਕਸ ਨਿੱਗਰ ਚੱਡੇ ਦੀ ਆ।
ਚਵਾਈ ਦਾ ਸਾਨੂੰ ਟਾਈਮ ਜੋ ਸਵੇਰੇ ਆਪਣਾ 4 ਦਾ ਟਾਈਮ ਤੜਕੇ ਵੀਡੀਓ ਬਣਾਉਣ ਕਰਕੇ ਤੇ ਹੁਣ 5 ਵਜੇ ਤੇ ਘੰਟਾ ਕੁ ਲੇਟ ਜੋ ਚਵਾਈ ਤੋਂ।
ਵੀ 4 ਤੋਂ 4 ਜਿਹੜਾ ਚਵਾਈ ਦਾ ਟਾਈਮ ਹੋ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹੈਪੀ, ਇੱਥੇ ਐ ਨੂੰ ਕਰੀ ਮਾੜਾ ਜਿਹਾ। ਐ ਨੂੰ ਦੋ ਕਦਮ ਐ ਨੂੰ ਤੋਰਿਆ ਜੇ।
ਤਾਂ ਬੋਲੀ ਵੱਛੀ ਚੰਗੀ ਆ, ਥੋੜਾ ਕ੍ਰਾਸ ਪਾਣਿਆ।
ਲੈ ਵੀ, ਬਾਕੀ ਨੋਕ ਵਾਲਾ ਥਣ ਆ, ਮੁੱਠੀ ਮੁੱਠੀ ਥਣ ਲੱਗਾ ਵੱਛੀ ਨੂੰ, ਬਾਕੀ ਗੱਲ ਹੀ ਗਾਂ ਦੀ ਆ।
ਬਾਕੀ ਠੰਡੀ ਧੀਰੀ ਆ, ਇਹੋ ਜੀ ਨਹੀਂ ਕੋਈ ਗੱਲ। ਲਓ।
ਹਾਂ, ਲੈ ਵੀ ਕਰਾ ਦੇ ਚੈੱਕ। ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਆ ਜੀ, ਨੋਕ ਵਾਲਾ।
ਹਾਂਜੀ।
ਦੁੱਧ ਵੀ ਹੈਪੀ ਫਿਰ ਚਿੱਟਾ ਮੱਝਾਂ ਨਾਲ ਦਾ ਹੀ ਆ ਨਾ।
ਮੱਝਾਂ ਨਾਲ ਦਾ, ਮੱਝਾਂ ਨਾਲ ਸੰਧੂ ਸਾਹਿਬ।
16 ਕਿ 17 ਚ ਪਾਉਣਾ ਜੀ?
17 ਕਿਲੋ ਲੀਟਰ ਵਾਲਾ, ਕੰਡੇ ਲਾਉਣ ਵਾਲਾ 15 ਕਿਲੋ ਹੋਊਗਾ।
17 ਕਿਲੋ ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਚੈੱਕ ਕਰਾ ਦੀ ਜਸ਼ਨ, ਪੰਜਾਂ ਦਿਨਾਂ ਦੀ ਸੂਈ ਆ।
ਸੰਧੂ ਦੋ ਦੋ ਪੋਟੇ ਸਿਰਫ ਸਿੰਗ ਜੋ, ਜੇ ਉਹ ਵੀ ਬਣ ਗਏ ਤੇ ਫੇਰ ਮਾਸਾ ਮਾਸਾ ਰਹਿ ਜਾਣੇ ਆ।
ਹਾਂ,
ਬਾਕੀ ਸਿੰਗ ਫੱਬ ਦੇ ਝੁੰਗੀਆਂ ਚ ਆਉਂਦੀ ਕਰਮਾਂ ਵਾਲੀ।
ਬਾਕੀ ਥਣ ਥੱਪੇ ਦੀ ਬੜੀ ਚੰਗੀ ਆ ਹਨਾ।
ਹਾਂਜੀ।
ਲਓ ਵੀ ਝੁੰਗੀਆਂ ਦੇ ਵਿੱਚ ਆਉਂਦੀ ਆ, ਮਗਰ ਇਹਦੇ ਵੱਛਾ ਐ ਹੈਪੀ
ਬੱਚਾ ਲਾ ਕੇ ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਐ ਨੂੰ ਤੋਰਦੇ ਵੀਰਾ। ਵੈੜ ਬੜੀ ਖੂਬਸੂਰਤ ਆ।
ਜੇ ਕੋਈ ਵੀਰ ਮੇਰਾ ਆਨਲਾਈਨ ਖੜੂਗਾ, ਭੂਰ ਛਿੱਟਾ ਥਣ ਵੱਧ ਘੱਟ ਹੋਵੇ, 14 ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ।
ਬਾਕੀ ਹਾਂ ਚੱਕੋ ਜੀ।
ਹਾਂਜੀ।
ਸੋ 14 ਕਿਲੋ ਦੀ ਗਾਰੰਟੀ ਤਸੱਲੀ ਤੇ ਵੀ ਹੈਪੀਆਂ ਦਾ ਘਲਾ ਦਿਆਂਗੇ। ਹਾਂ, ਕਰੋ ਟਰਾਈ ਮੇਰੇ ਭਰਾ, ਠੀਕ ਆ ਜੀ। ਸੋ ਚੱਡੇ ਭਾਂਡੇ ਦੀ ਬੜੀ ਖਬਰਦਾਰ ਆ ਕਰਮਾਂ ਵਾਲੀ, ਠੀਕ ਆ ਜੀ। ਨਿੱਗਰ ਲੇਵਾ ਜਿੰਨਾ ਵੀ ਆ, ਧੱਕ ਥੋੜੀ ਗਾਂਹ ਨੂੰ ਆ। ਬਾਕੀ ਆਹ ਵੇਖੋ ਜੀ ਲੇਵੇ ਵਿੱਚ, ਵੈਸੇ ਪੱਟਾਂ ਦੇ ਸਣ ਦੇ ਵਿਚਕਾਰ, ਹਾਂ ਪੱਟਾਂ ਦੇ ਸਣ ਦੇ ਵਿਚਕਾਰ ਫਿਕਸ ਲੇਵਾ।
ਬਾਕੀ ਥੋੜਾ ਸਾਫ ਸੁਥਰੀ ਆ, ਐ ਨਾ ਫਾੜੀ ਵਾਲਾ ਲੇਵਾ ਏ, ਗਾਂ ਵੀ ਥਣ ਭਾਂਡਾ ਪੂਰਾ ਸਾਫ ਸੁਥਰਾ ਏ। ਮੈਂ ਕਹਿੰਦਾ ਠੰਡੀ ਧੀਰੀ ਹੋ ਨਾ, ਸਿਰਫ ਡਰਦੀ ਡੁਰਦੀ ਉਹਦਾ ਕੋਈ ਚੱਕਰ ਨਹੀਂਗਾ।
ਹਾਂ ਵੇਖ ਬੱਚਾ ਕਿਹੜਾ ਮਗਰ ਇਹਦੇ ਆ।
ਹਾਂਜੀ। ਬਾਕੀ ਥਣ ਬੜਾ ਸਵਾਦੀ ਆ। ਸੰਧੂ ਸਾਹਿਬ ਉਹ ਬੱਚਾ ਜੋ, ਨਹੀਂ ਨਹੀਂ ਆਹ ਬੱਚਾ ਝੂਠ ਨਹੀਂ ਮਾਰਨਾ, ਆਹ ਬੱਚਾ ਏ।
ਲਓ ਜੀ, ਲਓ ਜੀ ਆ ਬੱਚਾ, ਆ ਬੱਚਾ,
ਹਾਂਜੀ। ਵੇਖਣ ਨੂੰ ਉਹ ਜਾਪਦੀ ਪਰ ਉਹ ਵੱਛੀ ਆ, ਤਿੰਨ ਨੰਬਰ ਵਾਲੀ ਸੀ।
ਕੋਈ ਗੱਲ ਨਹੀਂ, ਪੰਜਾਂ ਕੁ ਦਿਨਾਂ ਦਾ ਬੱਚਾ ਆ, ਮਗਰ ਬੱਚਾ।
ਹਾਂਜੀ। ਨਾੜੂਆ ਨਾਲ ਆ, ਵੱਛਾ ਮਗਰ ਆ।
ਹੈਪੀ ਦਾ ਮੁੱਲ ਬੋਲ ਮੇਰਾ ਭਰਾ, ਮੁੱਲ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਵੱਛੀ ਦਾ ਕਰਦੇ 65,000 ਰੁਪਈਆ, 62,000 ਦੀ ਵੱਛੀ ਦੀ ਪਹੁੰਚ ਕਰ ਦਈਏ।
65,000, 62,000 ਦੀ,
ਹਾਂਜੀ।
60 ਅੰਦਰ ਆਣ ਕੇ ਦੇ ਦਈਏ ਜਿੰਨੇ ਦੀ ਹੁੰਦੀ ਹੈ।
ਦੋ ਘੱਟ 60,000 ਦੀ ਪਹੁੰਚ ਕਰ ਦਾਂਗੇ, 58,000 ਦੀ।
ਹਾਂ
ਜੇ ਕੋਈ ਇੱਥੇ ਕਰੇ 55,000 ਲਵਾਂਗੇ।
ਲਓ ਜੀ, ਇੱਥੇ ਆਣ ਕੇ ਲੈ ਜਾਓ 55,000 ਦੀ ਹੈ ਤੇ ਪਹੁੰਚ 58,000 ਦੀ ਹੈ, ਠੀਕ ਆ ਜੀ।
ਸਮਝੋ 55 ਦੀ ਪਹੁੰਚ, 58,000 ਦੀ।
ਸੋ ਵੈੜ ਮੇਰੇ ਭਰਾਵਾਂ ਨੇ ਵੇਖ ਲਈ ਆ, ਹਾਈਟ ਵੀ ਕਰਮ ਵਾਲੀ ਸੋਹਣੀ ਆ, ਬਾਕੀ ਪਲੀ ਗੁਲੀ ਬੜੀ ਆ।
ਜੰਮੀ ਪਲੀ ਮੂੰਹੋਂ 6 ਦੰਦ ਜੋ, ਦੂਜਾ ਸੂਆ।
ਹਾਂ ਗੋਬ ਵਾਲੀ ਵੈੜ ਆ ਮੇਰੇ ਭਰਾ, ਠੀਕ ਆ ਜੀ।
ਸੰਧੂ ਸਾਹਿਬ ਬਾਕੀ ਫਾੜੀ ਦਾ ਲੇਵਾ, ਬਾਕੀ ਮੇਨ ਗੱਲ ਥਣ ਬਹੁਤ ਚੰਗਾ ਏ।
ਹਾਂ ਬੱਚੀ ਬਹੁਤ ਪਿਆਰੀ ਆ,
ਹੱਥ ਦੀ ਚਵਾਈ ਲੈ ਕੇ ਭੈਣ ਨੇ ਕਿ ਵੀਰ ਨੇ ਚੋਣੀ ਹੋਵੇ ਨਾ, ਬਹੁਤ ਜ਼ਿਆਦਾ ਚੋਣ ਚੰਗੀ।
ਨਹੀਂ ਚੰਗੀ ਆ ਵੈੜ।
ਹਾਂਜੀ।
ਇੱਧਰ ਹੈਪੀ ਆਹ ਵੈੜ ਦਾ ਕੀ ਵੇਰਵਾ ਵੀ?
ਸੰਧੂ ਸਾਹਿਬ ਇਹਦੇ ਕੋਲ ਦੁੱਧ ਇੱਕੋ ਹੀ 17 ਕਿਲੋ ਦੁੱਧ ਹੀ ਇਹਦੇ ਕੋਲ ਹੋਊਗਾ।
17 ਕਿਲੋ।
ਹਾਂਜੀ।
ਲਓ ਜੀ 17 ਕਿਲੋ ਦੁੱਧ,
ਲਓ ਇਹਦੇ ਮਗਰ ਵੱਛੀ ਜੇ, ਇਹਨੂੰ ਵੀ ਸੂਈ ਨੂੰ ਪੰਜਾਂ ਛੇਆਂ ਦਾ ਸੂਆ। ਲਓ ਜੀ
ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ ਗਈ ਆ।
ਮਗਰ ਵੱਛੀ ਆ ਅੱਜ, ਆਓ ਵੱਛੀ ਜੋ ਚੀਨੀ
ਲੈ ਕਰਾ ਦੇ ਚੈੱਕ, ਆ ਪਸਮਾਈ ਜਾ ਵੇਖੋ, ਕਰੋ ਚੈੱਕ।
ਬਹੁਤ ਜ਼ਿਆਦੀ ਚੰਗੀ। ਬੱਚਾ ਛੱਡਣਾ ਛੱਡ ਦੇ, ਨਾ ਛੱਡੋ।
ਆਹ ਵੱਛੀ ਮਗਰ।
ਹਾਂਜੀ।
ਆਹ ਵੱਛੀ ਮਗਰ ਲੈ।
ਇਹ ਵੀ ਆਪਣੇ ਘਰੇ ਸੂਈ ਜੋ, ਸਾਰੀ ਜੇਰ ਦੀ ਵੀਡੀਓ ਖਾਦਾ, ਗਲਤ ਕੰਮ ਨਹੀਂ ਕਰਨਾ, ਵੇਖਣ ਨੂੰ ਉਹਦੀ ਆਪਦੀ ਵੀ ਉਹਦੇ ਵਰਗਾ ਬੱਚਾ, ਪਰ ਨਹੀਂ, ਇਹ ਇਸੇ ਦੀ ਆ।
ਹਾਂ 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 ਹਾਂ। ਅੱਛਾ, ਪੰਜਾਂ ਇਹ ਕਿੰਨੇ ਦਿਨ ਸੂਈ ਆ?
5 ਦਿਨਾਂ ਦੀ।
ਪੰਜਾਂ ਦਿਨਾਂ ਦੀ। ਤੇ 16 16 16 ਦੁੱਧ।
ਹਾਂਜੀ, ਇੱਕੇ ਦਿਨ ਦੋਵੇਂ ਸੂਈਆਂ ਏ। 15 ਕਿਲੋ ਕੰਡਾ ਲਾਉਣ ਵਾਲਾ ਇਹਦੇ ਕੋਲ ਹੋਊਗਾ, ਸੂਆ ਤੀਜਾ ਜੋ।
ਲਓ ਜੀ, 15 ਕਿਲੋ ਕੰਡੇ ਵਾਲਾ, ਝੱਗ ਝੁੱਗ ਵਾਲਾ ਭਾਵੇਂ 16 ਵਿਖਾਲਾ 17 ਦਾ ਵੀ ਕਰਦੀ ਆ।
ਸੰਧੂ ਸਾਹਿਬ, ਬੌਲਾ ਹੀ ਡਿਜ਼ਾਈਨ ਵੱਛੀ ਨੂੰ ਚੰਗਾ, ਲੇਵਾ ਲੂਆ ਵੇਖੋ, ਫੁੱਲ ਵੱਡੀ।
ਹਾਂ, ਸੋ ਪੂਰੇ ਕੱਦ ਕਾਠ ਵਾਲੀ ਆ, ਵੱਡੇ ਕੱਦ ਹਾਈਟ ਵਾਲੀ ਕਰਮ ਵਾਲੀ। ਬਾਕੀ ਮੁੱਠੀ ਮੁੱਠੀ ਵਾਲਾ ਥਾਣਾ ਤੁਹਾਡੇ ਸਾਹਮਣੇ, ਠੀਕ ਆ ਜੀ।
ਸੰਧੂ ਸਾਹਿਬ, ਤੁਹਾਨੂੰ ਪਤਾ ਆਪਣੇ ਕੋਲ ਪੱਠੇ ਪੁੱਠੇ ਨਹੀਂ ਆਏ, ਪੱਠੇ ਹੋਵੇ ਨਾ ਤੇ ਦੁੱਧ ਹੁਣ ਵੀ ਨਾਲਾ ਮਾਰ ਕੇ 20 ਕਿਲੋ ਦੁੱਧ ਚਵਾਊਗੀ।
ਹਾਂ, ਆ ਲੈ, ਆ ਕਰਾਇਆ।
ਹਾਂਜੀ, ਉਹਦਾ ਗੋਹਾ ਚੁੱਕ ਲਈ।
ਬਾਕੀ ਲੇਵਾ ਬੜਾ ਟਿਕਾਣੇ ਤੇ ਕੰਪੈਕਟ ਜਿਹਾ ਲੇਵਾ ਕਰਮ ਵਾਲੀ ਦਾ।
ਹਾਂਜੀ, ਫੁੱਲ ਹੀ ਵੱਡੀ ਜੋ, ਵੇਖ ਲਓ।
ਆਰਡਰ ਫੁੱਲ ਹੀ ਕੱਦ ਕਾਠ ਆ। ਬਾਹਰ ਇੱਕ ਵਾਰੀ ਤੋਰ ਕੇ ਵਿਖਾਉਣੇ ਆ ਵੀਰਾਂ ਨੂੰ। ਵੈੜ ਇਹ ਵੀ ਬੜੀ ਖੂਬਸੂਰਤ ਆ, ਠੀਕ ਆ ਜੀ। ਕਰੋ ਚੈੱਕ,
ਸੂਆ ਤੀਜਾ ਜੋ।
ਕਰਾ ਦਿਓ ਚੈੱਕ। ਲੈ ਵੀ
ਉਹਦਾ ਹੁੰਦਾ ਨਾ ਵੀ ਇਦਾਂ ਕੁੜੀ ਮੈਂ ਮੇਲੇ 'ਚ ਗਾਵਾਂ ਖੜਦੀਆਂ, ਉਦਾਂ ਲੇਵਾ ਲਈ ਫਿਰਦੀ ਜੋ।
ਚਲੋ ਵਧੀਆ, ਚੰਗੀ ਆ, ਕੰਪੈਕਟ ਜਿਹਾ ਲੇਵਾ।
ਹਾਂਜੀ, ਕੋਈ ਇਹ ਨਹੀਂ ਪੱਟਾ।
ਭੂਰ ਛੱਟੇ ਤੋਂ ਬਚੀ, ਭੂਰ ਛੱਟੇ ਤੋਂ ਬਚਾ ਹਨਾ, ਭੂਰ ਛੱਟੇ ਤੋਂ ਬਚਾ।
ਹਾਂਜੀ, ਕੋਈ ਵੀ ਭੂਰ ਛਿੱਟਾ, ਕੋਈ ਵੀ ਥਣ ਵਾਧ ਘੱਟ ਹੋਵੇ ਤੇ ਆਪਣੀ ਜ਼ਿੰਮੇਵਾਰੀ ਆ।
ਹਾਂ ਹਾਂ,
ਬਾਕੀ ਠੰਡੀ ਧੀਰੀ ਇਦਾਂ ਹੀ ਕਰਮਾਂ ਵਾਲੀ। ਲਓ
ਵਿਖਾ ਦੇ, ਵਿਖਾ ਦੇ।
ਲਓ, ਪਸਮਾਈ ਜੋ ਤੁਹਾਡੇ ਸਾਹਮਣੇ ਹੀ ਆ।
ਲੈ ਵੀ ਆਹ ਵਿਖਾ ਦੇ। ਨਹੀਂ ਨਹੀਂ, ਚੰਗੀ ਆ, ਬਾਕੀ ਚੋਣ ਚੰਗੀ ਆ ਕਰਮਾਂ ਵਾਲੀ।
ਹਾਂਜੀ,
ਜਿਹੜੀਆਂ ਲੱਤਾਂ ਗੱਡ ਕੇ ਖੜੀ ਉੱਥੇ ਖੜੀ ਆ।
ਬਾਕੀ ਸੰਧੂ ਸਾਹਿਬ ਵੇਖ ਲਓ, ਸਫਾਈ ਚੰਗੀ, ਲੇਵਾ ਚੰਗਾ ਏ, ਮੇਨ ਗੱਲ।
ਹਾਂ ਹਾਂ, ਲੈ ਕਰਾ ਦਿਓ ਚੈੱਕ। ਲਓ ਵੀ ਠੀਕ ਆ। ਸੋ ਕੰਪੈਕਟ ਜਿਹਾ ਲੇਵਾ, 15 16 15 16 ਲੀਟਰ ਅੱਜ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ, ਠੀਕ ਆ ਜੀ। ਵੱਛੀ ਮਗਰ।
ਦੁੱਧ 20 ਕਿਲੋ ਸੰਧੂ ਸਾਹਿਬ ਕਰੂਗੀ।
ਹਾਂ, ਨਹੀਂ ਚਵਾ ਜੂਗੀ ਜੀ। ਬਾਕੀ ਫੈਸ਼ਨ ਫੂਸ਼ਨ ਪੂਰਾ ਹੈ।
ਹਾਂਜੀ ਹਾਂਜੀ,
ਹੈਪੀ, ਕੀ ਮੁੱਲ ਕੀ ਕਿੰਨੇ ਦੀ ਦੇ ਰਿਹਾ
ਸੰਧੂ ਸਾਹਿਬ ਮੁੱਲ ਕਰਦੇ ਦਾ 72,000 ਰੁਪਈਆ ਤੇ ਸਾਰੀਆਂ ਛੋਡਾਂ ਕਰਕੇ ਆਪਾਂ ਇਹਦੀ 65,000 ਦੀ ਪਹੁੰਚ ਕਰਨੀ ਓ।
ਆ? 65,000 ਦੀ।
ਹਾਂਜੀ, ਇੱਥੋਂ ਅਗਲੇ ਲੈ ਜੂ 62,000 ਦੀ ਦੇ ਦਾਂਗੇ।
ਇੱਥੋਂ ਆਣ ਕੇ ਕੀ ਆਫਰ ਜੇ ਇੱਥੋਂ ਆਣ ਕੇ ਆਪੇ ਲੈ ਜਾਓ ਤੇ? ਲਓ ਵੀ 62,000 ਦੀ ਇੱਥੇ ਆਣ ਕੇ ਲੈ ਜਾਓ, ਠੀਕ ਆ ਜੀ।
ਦੁੱਧ 20 ਕਿਲੋ ਕਰੂਗੀ, ਹੁਣ 17 ਕਿਲੋ ਉੱਚੇ ਗਲਾ ਕੰਡੇ ਲਾਉਣ ਵਾਲਾ 15 ਕਿਲੋ ਹੋਊਗਾ।
ਹਾਂ, 62,000 ਦੀ ਇੱਥੇ ਆਣ ਕੇ ਤੇ ਆਨਲਾਈਨ 65,000 ਦੀ ਕਿਸੇ ਭਰਾ ਨੇ ਮੰਗਾਉਣੀ 100 ਕਿਲੋਮੀਟਰ ਤੱਕ।
ਹਾਂਜੀ, ਠੰਡੀ ਧੀਰੀ ਵੇਖ ਲਓ। ਹਾਂਜੀ, ਇੱਥੇ ਅਗਲੇ ਜੂ ਬਾਹਰ ਦੀ ਦੇ ਦਾਂਗੇ।
ਵੱਛੀ ਮਗਰ ਆ।
ਹਾਂਜੀ,
ਬਾਕੀ ਲੇਵਾ ਲੂਆ ਮੇਰੇ ਭਰਾ ਚੈੱਕ ਕਰ ਲਿਆ ਜੀ ਆਵੇ।
ਕੋਈ ਤੁਹਾਨੂੰ ਬਾਈ ਸ਼ਾਈ ਹੁੰਦਾ ਵੇਖ ਲਓ।
ਹਾਂ, ਵੱਛੀ ਮਗਰ ਇਹਦੇ। ਅੱਗੇ ਨੈਕਸਟ ਜਿਹੜੀ ਆਪਣੇ ਕੋਲ ਆਹ ਵੈੜ ਆ ਹੈਪੀ।
ਸੰਧੂ ਸਾਹਿਬ, ਇਹ ਵੀ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਦੁੱਧ ਇਹਦੇ ਕੋਲ 14 ਕਿਲੋ ਹੋਊਗਾ ਲੀਟਰ ਵਾਲਾ, ਕੰਡੇ ਰੱਖਣ ਵਾਲਾ 12 ਕਿਲੋ ਹੋਊਗਾ।
ਹੂੰ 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 ਠੀਕ।
ਹਾਂਜੀ, ਇਹਨੂੰ ਸੁਣੋ ਸੂਈ ਨੂੰ 15 ਹੋ ਗਿਆ, ਉਹ ਬੱਚਾ ਜੋ ਮਗਰ ਇਹਦੇ।
ਅੱਜ ਕਿੰਨੇ ਦਿਨਾਂ ਦੀ ਸੂਈ ਹੈ? 15 ਦਿਨਾਂ ਦੀ ਸੂਈ ਆ, ਬੱਚਾ ਮਗਰ ਆ, ਠੀਕ ਆ ਜੀ।
ਹਾਂਜੀ ਹਾਂਜੀ,
12 ਲੀਟਰ ਝੱਗ ਮਾਰ ਕੇ ਠੰਡਾ ਦੁੱਧ 12 ਲੀਟਰ, ਉਦਾਂ ਵਿਖਾਲਾ ਭਾਵੇਂ 14 ਦਾ ਹੀ ਕਰਦੀ ਹੋਵੇ, ਠੀਕ ਆ।
ਲੀਟਰ ਵਾਲਾ 14, ਕੰਡੇ ਵਾਲਾ 12 ਕਿਲੋ ਹੋਊਗਾ।
ਠੀਕ ਆ, ਲੈ ਹੈਪੀ ਕੱਢ ਦੇ ਬਾਹਰ ਨੂੰ। ਸੋ ਮਗਰ ਤੇ ਬੱਚਾ ਮੇਲ ਕਾਫ। ਸੋ ਰੰਗ ਡਿਜ਼ਾਈਨ ਇੱਕ ਵਾਰੀ ਪੂਰਾ ਤਸੱਲੀ ਨਾਲ ਵਿਖਾ ਦੀ ਜਸ਼ਨ, ਮਾਰ ਕੇ ਕੈਮਰਾ ਫੇਸ ਕੁਆਲਿਟੀ ਵਿਖਾ ਦੀ।
ਇਹ ਵੀ ਫੁੱਲ ਹੀ ਵੱਡੀ ਜੋ।
ਫਰੰਟ ਫਰੰਟ ਛੋਟਾ ਨਿੱਕਾ ਕਾਨਾ, ਬੋਦੀ ਵਾਲੀ ਵੈੜ, ਵੱਡਾ ਕੱਦ। ਕਰੋ ਚੈੱਕ। ਡਿਜ਼ਾਈਨ ਜੂਨ ਲੇਵੇ ਦਾ ਬੜਾ ਟਿਕਾਣੇ ਤੇ ਹੈ।
ਚੋਣ ਚੱਲ ਫਿਰ ਖਰੀ ਹੈ ਹੈਪੀ?
ਬਹੁਤ ਜ਼ਿਆਦਾ ਸੰਧੂ ਚੋਣ ਚੰਗੀ।
ਚੱਕੋ ਜੀ।
ਭਾਵੇਂ ਇਹ ਮਸ਼ੀਨ ਤੇ ਵੀ ਲੱਗੀ, ਕੋਈ ਵੀਰ ਮੇਰਾ ਮਸ਼ੀਨ ਨਾਲ ਚੋਲੇ, ਕੋਈ ਹੱਥ ਨਾਲ ਚਵਾਈ ਕਰ ਲੇ।
ਹਾਂ।
ਹਾਂਜੀ।
ਤੇ ਥਣ ਮਸ਼ੀਨੀ ਵੀ ਹੈ, ਬਾਕੀ ਹੱਥੀਂ ਚਵਾਈ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਹੱਥੀਂ ਸੰਧੂ ਬਹੁਤ ਜ਼ਿਆਦੀ ਚੋਣ ਚੰਗੀ ਆ।
ਆ ਲੈ ਜੀ, ਕਰਾ ਦੇ ਚੈੱਕ।
ਸੰਧੂ ਪੂਰੀ ਵੱਡੀ ਵੱਛੀ ਆ, ਕੋਈ ਛੋਟੀ ਨਹੀਂ ਗੀ।
ਲੈ ਆਹ ਡਿਜ਼ਾਈਨ ਆ ਲੇਵੇ ਦਾ, ਠੀਕ ਆ ਜੀ। ਤੇ 12 ਲੀਟਰ 14 ਲੀਟਰ, ਜਿਹੜਾ ਕੰਡੇ ਵਾਲਾ 12 ਲੀਟਰ, ਵੈਸੇ 14 ਲੀਟਰ ਹੈ।
ਹਾਂਜੀ, ਝੱਗ ਵਾਲਾ 14 ਹੋਊਗਾ, ਠੰਡਾ ਕਰਕੇ 12 ਕਿਲੋ ਮੈਂਦਾ ਕੰਡੇ ਰੱਖਣ ਵਾਲਾ।
ਠੀਕ ਆ, ਲੈ ਵੀ ਮੋੜਦੇ ਇਹਨੂੰ ਵੀ। ਅੱਜ ਕਿੰਨੇ 12 12 15 ਦਿਨਾਂ ਦੀ ਸੂਈ ਹੈ।
ਉਹ ਵੀ ਫੁੱਲ ਵੱਡੀ, ਇੱਕੋ ਜਿਹੇ ਸਾਈਜ਼ ਆ। ਹਾਂਜੀ ਹਾਂਜੀ, 15 ਦਿਨਾਂ ਦੀ ਸੂਈ।
ਠੀਕ। ਲੈ ਵੀ ਸੋ ਵੈੜ ਵੱਡੀ ਆ, ਠੀਕ ਹੈ ਜੀ। ਬਾਕੀ ਕੋਈ ਵੀ ਚਲੋ ਸੱਜਣ ਭਰਾ ਦੂਰੋਂ ਲੈ ਕੇ ਆਉਂਦਾ ਤੇ ਕੱਦ ਕੁੱਦ ਦੇ ਨਾਲ ਵੈੜਾਂ ਦੇ ਵੱਡੇ ਆ, ਕੋਈ ਮੀਡੀਅਮ।
ਵੱਡੇ ਸੰਧੂ ਦੋਵੇਂ ਇੱਕੋ ਹੀ ਆ।
ਹਾਂ
ਬਾਕੀ ਹੈਗੀ ਆ ਵੀ ਸਾਫ ਸੁਥਰੀ ਆ।
ਹਾਂਜੀ,
ਬਾਕੀ ਲੇਵਾ ਲੂਵਾ ਦਾ ਵੀ ਐ ਫਾੜੀ ਵਾਲਾ ਹੀ ਆ।
ਇਹਦਾ ਮੁੱਲ ਹੈਪੀ ਕੀ ਲੈਣ ਦੇਣ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ 55,000 ਰੁਪਈਆ, 52,000 ਦੀ ਪਹੁੰਚ ਕਰਦੀ ਹੈ।
ਯੈਸ ਨੂੰ ਹਾਂ ਨਾਲ ਹੀ ਗੱਲਬਾਤ। 52 ਦੀ, 52 ਦੀ ਪਹੁੰਚ।
ਹਾਂਜੀ, 47,000 ਦੀ ਪਹੁੰਚ ਕਰਦੇ ਆ ਖੁੱਲੀਆਂ ਛੋਡਾਂ 'ਚ।
ਚੱਕੋ ਜੀ।
ਇੱਥੇ ਅਗਲੇ ਵੀ ਕੋਈ 45 ਦੀ, ਉਦਾਂ ਪਹੁੰਚ 47,000 ਦੀ,
ਹਾਂ ਲਓ ਜੀ, ਪਹੁੰਚ 47 ਦੀ ਆ, ਇੱਥੇ ਆਣ ਕੇ ਲੈ ਜਾਓਗੇ ਮੇਰੇ ਭਰਾ 45,000 ਦੀ ਆ।
45,000 ਦੀ।
ਇੱਧਰ ਇੱਕ ਵੱਛੀ ਆ ਗਈ ਆ।
ਸੰਧੂ ਸਾਹਿਬ ਇਹ ਵੀ ਸੂਈ ਨੂੰ ਅੱਜ ਸੱਤਵਾਂ ਅੱਠਵਾਂ ਦਿਨ, ਮਗਰ ਵੱਛਾ ਜੋ, ਤੇ 11 ਕਿਲੋ ਦੁੱਧ ਇਹਦੇ ਕੋਲ ਕੰਡਾ ਲਾਉਣ ਵਾਲਾ ਹੋਊਗਾ।
ਆਹ 11 ਕਿਲੋ, ਠੀਕ ਆ ਜੀ।
ਹਾਂਜੀ, ਦੋ ਦੰਦ ਜੋ ਮੂੰਹ ਤੋਂ, ਵੱਛਾ ਮਗਰ ਉਹ ਕਾਲਾ ਜੀ।
ਵੱਛਾ ਮਗਰ ਆ ਗਿਆ। ਕਿੰਨੇ ਦਿਨਾਂ ਦੀ ਸੂਈ ਹੈ?
ਹਫਤੇ ਦੀ ਸੂਈ।
ਹਫਤੇ ਦੀ ਸੂਈ ਆ। ਹੈਪੀ ਬਾਹਰ ਕੱਢ ਕੇ, ਦੂਜਾ ਸੂਆ ਕਿ ਪਹਿਲਾ ਹੀ?
ਹਾਂਜੀ, ਪਹਿਲਣ ਪਹਿਲਣ, ਦੋ ਦੰਦ।
ਪਹਿਲਣ ਆ, ਦੋ ਦੰਦ ਵੱਛੀ।
ਹਾਂਜੀ,
ਲਓ ਜੀ, ਪਹਿਲਾ ਸੂਆ ਪਲੂਣ ਵੱਛੀ ਸੂਈ ਹੈ ਤੇ 11 ਲੀਟਰ ਦੁੱਧ ਚੈੱਕ ਕਰਾਉਣੇ ਆ ਭਰਾਵਾਂ ਨੂੰ, ਠੀਕ ਆ ਜੀ।
10 ਦੀ ਆਪਾਂ ਸੰਧੂ ਗਰੰਟੀ ਜਿਹੜਾ ਹੋਈ, ਭੂਰ ਛਿੱਟਾ ਥਣ ਵੱਧ ਘੱਟ ਆਪਣੀ ਜ਼ਿੰਮੇਵਾਰੀ ਹੋਊਗੀ ਜੀ।
ਲਵੀ ਲਵੀ ਜੀ ਵੱਛੀ ਹੈ, ਠੀਕ ਆ ਜੀ।
ਹਾਂਜੀ,
ਮਗਰ ਤੇ ਮੇਲ ਕਾਫ ਆ ਲੈ।
ਮਤਲਬ ਠੰਡੀ ਧੀਰੀ ਆ, ਬਾਕੀ ਉਮਰ ਦੇ ਹਿਸਾਬ ਨਾਲ ਚੰਗੀ ਆ ਜੇ, ਬਾਕੀ ਥਣ ਥੁਣ ਬਹੁਤ ਚੰਗਾ ਹੈ।
ਹਾਂ, ਉਹ ਵਾਧੇ ਵਾਲੀ ਨਵੀਂ ਆ ਵੈੜ।
ਹਾਂਜੀ,
ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ ਇੱਕ ਵਾਰੀ ਥੋੜਾ ਲਾਗਿਓਂ ਵਿਖਾ ਦਿੰਨੇ ਆ।
ਆਹ ਜੋ ਸਿੰਘ ਹੋਣਾ ਜਗਾਏ ਫੋਟਾਂ ਦੀਆਂ ਹੀ ਉਗੀਆਂ, ਬਾਕੀ ਜ਼ਿਆਦਾ ਨਹੀਂ ਵੱਡਾ ਹੈ, ਛੋਟਾ ਜਿਹਾ ਹੀ ਆ।
11 ਲੀਟਰ ਦੁੱਧ ਕੋਈ ਇੰਚ ਡੇਢ ਡੇਢ ਇੰਚ ਮਾੜੇ ਮਾੜੀਆਂ ਫੋਟਾਂ ਜਿਹੀਆਂ ਹੈਗੀਆਂ ਨੇ।
ਹਾਂਜੀ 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 ਹਾਂਜੀ,
ਬਾਕੀ ਇਧਰ ਬਹਿਣੀ ਵਾਲੇ ਪਾਸੇ ਥਣ ਮੇਰੇ ਵੀਰ ਕਰਿਓ ਚੈੱਕ।
ਬਾਕੀ ਨਿਗਾਹ ਜਿਹਾ ਮੂੰਹ ਆ, ਵੇਖ ਲਓ, ਅਜੇ ਉਮਰ ਛੋਟੀ ਉਮਰ ਆ, 2.5 ਸਾਲਾਂ ਦੀ ਬੱਚੀ ਸਾਰੀ।
ਛੋਟੀ ਬੂਥੀ, ਠੀਕ ਆ। ਹੈਪੀ ਐ ਨੂੰ ਮੁੜਦਾ ਵੀਰੇ। ਤੋਂ 11 ਕਿਲੋ ਜਿਹੜਾ ਦੋਸਤਾਂ ਦੇ ਥੱਲੇ ਇਸ ਵਕਤ ਦੁੱਧ, ਮੇਰੇ ਭਰਾ ਤਸੱਲੀ ਕਰ ਲਿਓ ਜੇ। 11 ਕਿਲੋ ਦੁੱਧ, ਮਗਰ ਦੇ ਵੱਛਾ ਮੇਲ ਕਾਫ ਹੈ, ਹਨਾ।
ਹਾਂਜੀ,
ਕਰੋ ਚੈੱਕ, ਵੱਛੀ ਇਹ ਵੀ ਚੰਗੀ ਆ।
ਉਹਨਾਂ ਭਾਅ ਦੇ ਹਿਸਾਬ ਨਾਲ ਚੰਗੀ ਆ।
ਇਹਦਾ ਬੱਚਾ ਕਿਹੜਾ ਹੈਪੀ?
ਉਹ ਬੱਚਾ ਜੀ ਕੱਟੀ ਲਾ ਕੇ ਬੱਧਾ ਦਾ ਆਹ ਬੱਚਾ 6-7 ਦਿਨਾਂ ਦੀ ਸੂਈ ਆ।
ਆਹ ਬੱਚਾ, ਪਹਿਲਾ ਬੱਚਾ ਵੇ। ਠੀਕ ਆ। ਇਹਦਾ ਮੁੱਲ ਹੈਪੀ ਭੁੱਲ ਗਿਆ, ਕੀ ਕਰਦੇ ਆ?
ਸੰਧੂ ਸਾਹਿਬ ਵੱਛੀ ਦੀ ਪਹੁੰਚ ਕਰ ਦਾਂਗੇ ਆਪਾਂ 38,000 ਰੁਪਏ ਦੀ, ਮੁੱਲ 40 42 ਜੋ ਮਰਜ਼ੀ ਕਰ ਲਈਏ।
38 ਚ ਪਹੁੰਚ।
38,000 ਦੀ ਪਹੁੰਚ, ਇੱਥੇ ਕੋਲ ਜੂ 35 ਦੀ ਦੇ ਦਾਂਗੇ।
35,000 ਦੀ ਜੈਸ ਨੂੰ ਇੱਥੇ ਆਣ ਕੇ ਲੈ ਜਾਓ 35,000 ਦੀ।
35,000 ਦੀ ਕਰ ਦਾਂਗੇ ਪਹੁੰਚ, ਕੋਈ ਇੱਥੇ ਆ ਕੇ ਲੈ ਜਾਊਗਾ ਤੇ 34,000 ਦੀ ਵੱਛੀ ਹਾਂ ਨਾ ਦੇ ਦਾਂਗੇ।
ਲਓ ਵੀ 34,000 ਦੀ ਇੱਥੇ ਆਣ ਕੇ ਲੈ ਜਾਓ ਤੇ 37,000 ਦੀ ਪਹੁੰਚ।
ਆ ਵੱਛੀ ਵਿਖਾ ਵੀਰ, ਲੇਵਾ ਇਹਦਾ ਵੀ ਫਾੜੀ ਵਾਲਾ ਹੀ ਆ।
ਬਾਕੀ ਲੇਵਾ ਇੱਕ ਵਾਰੀ ਵਿਖਾ ਦੀ ਤੁਸੀਂ ਮਾਰ ਕੇ, ਕੈਮਰਾ ਮਾਰ ਕੇ ਨੇੜਿਓਂ ਵਿਖਾ ਦਿਓ।
ਹਾਂਜੀ
ਲੇਵਾ ਬਿਲਕੁਲ ਨਿੱਗਰ ਲੇਵੇ ਦੀ ਆ, ਵੇਖੋ ਕੰਪੈਕਟ ਜਿਹਾ ਲੇਵਾ, ਠੀਕ ਆ।
ਹਾਂਜੀ ਹਾਂਜੀ।
ਅੱਗੇ ਆਹ ਹੈਪੀ ਬਗੈਰ ਬੱਚਿਓਂ ਆ,
ਇਹ ਸੰਧੂ ਬਿਨਾਂ ਬੱਚਿਆਂ ਜੋ
ਇਹਦਾ ਕਿੰਨਾ ਦੁੱਧ ਇਹਦੇ ਥੱਲੇ?
ਸੰਧੂ ਸਾਹਿਬ ਦੁੱਧ 8 ਕਿਲੋ ਥੱਲੇ ਦੇ ਜਿੰਨਾ ਹੈਗਾ ਪੌਣਾ ਹੀ ਦੱਸਾਂਗੇ।
8 ਕਿਲੋ। 8 ਕਿਲੋ।
ਹਾਂਜੀ, ਤੇ ਇੱਕ ਥਾਂ ਧਾਰਾਂ ਥੋੜੀਆਂ ਜਿਹੀਆਂ ਵੱਧਦੀਆਂ ਸੰਧੂ ਸਾਹਿਬ, ਐ ਥਾਂ ਚ ਵੱਧਦੀਆਂ, ਥਾਂ ਚ ਇਹ ਚ ਇਹ ਥਾਂ ਚ ਥੋੜੀਆਂ ਧਾਰਾਂ ਵੱਧ ਆ ਇਹ ਥਾਂ ਚ।
ਲਓ ਜੀ 8 ਕਿਲੋ ਦੁੱਧ। ਘਟਦੀਆਂ ਕਿਹੜੇ ਪਾਸਿਓਂ? ਅੱਛਾ ਹਾਂ, ਅਗਲੇ ਚੋਂ।
ਹਾਂਜੀ ਹਾਂਜੀ।
ਹਾਂ,
ਇਸ ਤੋਂ ਬਾਅਦ ਟੀਕਾ ਭਰਾਤਾ, ਹੀਟ ਚ ਆਈ ਜੀ ਗਾਂ।
8 ਕਿਲੋ ਨਾ ਦੁੱਧ।
ਹਾਂਜੀ, 8 ਕਿਲੋ ਦੁੱਧ।
ਲਓ ਵੀ 8 ਕਿਲੋ ਦੁੱਧ, ਜਿਹੜੇ ਭਰਾ ਨੇ ਨਾਰਮਲੀ ਚਲੋ ਥੋੜੇ ਪੈਸੇ ਲਾਉਣੇ ਆ, ਚਾਹ ਪਾਣੀ ਦਾ ਡੰਗ ਸਾਰਨਾ ਹਮੇਸ਼ਾ ਹੀ ਆਪਾਂ ਨੋਟ ਕਰਾ ਦਈਦਾ। ਥੋੜੇ ਪੈਸੇ ਲਾਉਣੇ ਆ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਤੁਹਾਨੂੰ। ਇੱਕ ਰੰਗ ਆ ਬਿਲਕੁਲ ਬਲੈਕ, ਹਾਈਟ ਮੀਡੀਅਮ ਆ। ਬਾਕੀ ਮੇਰਾ ਭਰਾ ਚਲੋ ਕੋਈ ਸਾਂਭੇ ਸੂੰਭੇ ਦੁੱਧ ਨੇ ਕਰਮ ਵਾਲੀ ਨੇ, ਚਲੋ 9-10 ਕਿਲੋ ਚਵਾਈ ਜਾਣਾ,
ਟੀਕਾ ਸੰਧੂ ਸਾਹਿਬ ਅੱਜ ਇੱਕ ਅੱਜ ਭਰਾ ਦਾ, ਇੱਕ ਕੱਲ ਭਰਾਇਆ ਇਹਨੂੰ।
ਠੀਕ ਆ ਜੀ,
ਅੱਜ ਹੀਟ ਚ ਆਈ ਗਾਂ ਕੱਲ ਦੀ, ਟੀਕਾ ਇੱਕ ਅੱਜ ਭਰਾ ਦਾ, ਇੱਕ ਕੱਲ ਭਰਾਇਆ ਏ।
ਠੀਕ ਆ। ਲਓ ਜੀ AI ਇਹਨੂੰ ਡਨ ਹੋ ਗਈ ਆ।
ਹਾਂਜੀ
ਦੋ ਜਿਹੜੇ ਟੀਕੇ ਭਰਾ ਦਿੱਤੇ ਆ, ਅੱਗੇ ਨਵੇਂ ਦੁੱਧ ਕਰਾ ਦਿੱਤੀ, ਕਰਮ ਵਾਲੀ ਰਹਿ ਜਾਂਦੀ ਆ, ਕਿਸੇ ਭਰਾ ਦੀ ਕਿਸਮਤ ਆ, ਠੀਕ ਆ।
ਹਾਂਜੀ। ਉਹ ਗੱਲ ਸੰਧੂ ਕਿਸੇ ਦੀ ਕਿਸਮਤ ਆ, ਨਿਕਲ ਆਵੇ ਜਾਂ ਨਾ ਨਿਕਲ ਆਵੇ।
8 ਕਿਲੋ ਦੁੱਧ ਐਸ ਵਕਤ ਦੇ ਥੱਲੇ ਹਾਜ਼ਰ।
ਹਾਂਜੀ, ਸੰਧੂ ਇਹਨੂੰ ਸਟਾਲਾ ਸਟੂਲਾ ਪਿਆ ਨਾ, ਦੁੱਧ ਨੇ 9-10 ਕਿਲੋ ਕਰਨਾ, ਦੁੱਧ 10 ਕਿਲੋ ਹੀ ਹੀਟ ਚ ਆਉਣ ਕਰਕੇ ਉਹਦਾ ਘਟਾ ਗਈ, ਤੁਹਾਨੂੰ ਪਤਾ ਗਾਵਾਂ ਫਰਕ ਪਾ ਹੀ ਜਾਂਦੀਆਂ।
ਆ ਕੋਈ ਫਰਕ ਤਾਂ ਪੈਂਦਾ ਹੀ ਆ, ਫਰਕ ਪੈਂਦਾ। ਇਹਦਾ ਹੈਪੀ ਮੁੱਲ ਕੀ ਰਹੂਗਾ ਵੀਰੇ?
ਹਾਂਜੀ ਸੰਧੂ ਸਾਹਿਬ ਆਪਾਂ ਇਹ 22,000 ਦੀ ਪਹੁੰਚ ਕਰ ਦਿਆਂਗੇ। ਲਈ ਮਹਿੰਗੀ, ਆਪਾਂ ਲੈਣੇ ਦੇਣੇ ਚ ਗਾਂ ਆਈ ਹੈ।
ਬਾਈ। ਹਾਂ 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 ਹਾਂ
ਲਈ ਆਪਾਂ ਉਸ ਨੂੰ ਦੱਸੀਏ ਤੇ ਕਿਸੇ ਵੀਰ ਨੇ ਯਕੀਨ ਨਹੀਂ ਕਰਨਾ।
ਹਾਂ
ਇਹ ਲੱਖ ਦੀਆਂ ਦੋ ਗਾਵਾਂ ਲਈਆਂ, ਇੱਕ ਗਾਂ ਦੇਤੀ ਆ।
ਆ ਨਹੀਂ ਬਾਹਰ ਚਲੋ ਵਧੀਆ ਸੀ।
ਹਾਂਜੀ
ਬਾਕੀ ਚਲੋ ਹੁਣ ਜੋ ਵੀ ਸਿਚੁਏਸ਼ਨ ਆ, ਨਾਲੇ ਦੁੱਧ ਦੇ ਅਕੋਰਡਿੰਗ 8 ਕਿਲੋ 22,000 ਦੀ ਹਨਾ, ਅੱਜ 22,000 ਦੀ।
ਹਾਂਜੀ। 22,000 ਦੀ ਪਹੁੰਚ, ਮੁੱਲ 25 ਆ, 22,000 ਦੀ ਪਹੁੰਚ, ਕੋਈ ਇੱਥੇ ਲੈ ਜਾਊਗਾ ਤੇ 20,000 ਦੀ ਦੇ ਦਾਂਗੇ।
ਹਾਂ ਲਓ ਜੀ 20,000 ਦੀ ਇੱਥੋਂ ਆਣ ਕੇ ਲੈ ਜਾਓ, 22,000 ਦੀ ਪਹੁੰਚ।
ਤੇ ਜੇ ਕੋਈ ਇਹ ਤੇ ਕਾਲੀ ਜਿਹੜੀ ਪਹਿਲਣ ਵੱਛੀ ਪਹਿਲਣ, ਜੇ ਕੋਈ ਜੋੜੀ ਲੈ ਜਾਊਗਾ ਫਿਰ ਪੰਜਾਬ 'ਚ ਹੀ ਕਰ ਦਾਂਗੇ ਪਹੁੰਚ, ਜਿੱਥੇ ਮਰਜ਼ੀ ਲੈ ਲੈਣ, ਆਪ ਪੰਜਾਬ 'ਚ ਹੀ।
ਲਓ ਜੀ ਫਿਰ ਆਲ ਪੰਜਾਬ ਦੇ ਵਿੱਚ ਹੀ ਪਹੁੰਚ ਹੋ ਜਾਣੀ ਆ। ਦੋ ਵਹਿੜਾਂ ਲੈ ਜਾਓਗੇ ਨਾ, ਇੱਕ ਇਹ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਹੋਰ ਵਿਖਾਈ ਆ। ਓਕੇ ਜੀ। ਲਓ ਵੀ ਠੀਕ ਆ ਜੀ। ਸੋ ਇਹ 20,000 ਦੀ ਇੱਥੇ ਆਣ ਕੇ ਲੈ ਜਾਓ ਤੇ 22,000 ਦੀ ਪਹੁੰਚ ਹੈ ਨਾ।
ਹਾਂਜੀ, ਪਹੁੰਚ 22 ਦੀ, ਕੋਈ ਇੱਥੇ ਲੈ ਜੂ 20 ਦੀ, ਜੇ ਕੋਈ ਜੋੜੀ ਲੈ ਲੂ ਫਿਰ ਪੰਜਾਬ ਭਰ 'ਚ ਹੀ, ਜਿੱਥੇ ਮਰਜ਼ੀ ਮੰਗਾ ਲੇ।
ਚੱਕੋ ਜੀ, ਚਲੋ ਲੈ ਵੀ ਪੂਰੇ ਪੰਜਾਬ ਭਰ ਦੇ ਡੋਰ ਹੀ ਉੱਡਦੇ ਜਾਣਾ।
ਹਾਂਜੀ ਹਾਂਜੀ।
ਚਲੋ ਕਰੋ ਗੱਲ।
ਇਹ ਅੱਜ ਦੋਸਤੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਟੋਟਲ 4-5 ਵਹਿੜਾਂ ਸੀ। ਇੱਧਰ ਇੱਕ ਝੋਟੀ ਵਿਖਾਤੀ ਆ, ਦੂਜੇ ਸੂਏ ਸੂਈ, 13 ਕਿਲੋ ਦੁੱਧ ਹਾਜ਼ਰ। ਮਾਲ ਤਕਰੀਬਨ ਚਲੋ ਸੂਇਆ ਸਵਾਇਆ ਹੀ ਆ, ਵੇਰਵਾ ਤੁਹਾਨੂੰ ਪਾ ਦਿੱਤਾ ਦਿਨਾਂ ਦਾ, ਜਿੰਨੇ ਜਿੰਨੇ ਦਿਨਾਂ ਦਾ ਇਹ ਮਾਲ ਸੂਇਆ, ਬੱਚੇ ਪ੍ਰੋਪਰ ਨਾਲ ਦਿਖਾਤੇ ਆ। ਇੱਥੇ ਆਣ ਕੇ ਮੇਰੇ ਭਰਾ ਤਸੱਲੀਆਂ ਕਰ ਕਰ ਲੈ ਕੇ ਜਾਓ। ਬਾਕੀ ਕਿਸੇ ਭਰਾ ਨੇ ਆਨਲਾਈਨ ਵੀ ਚੀਜ਼ ਮੰਗਾਉਣੀ ਹੈ ਤੇ ਆਨਲਾਈਨ ਵੀ ਤੁਸੀਂ ਜਿਹੜੀ ਚੀਜ਼ ਮੰਗਾ ਸਕਦੇ ਹੋ। ਹੈਪੀ, ਇੱਕ ਨੰਬਰ ਜਿਹੜੇ ਕਰ ਦਈਏ ਸਾਨੂੰ।
ਨੰਬਰ ਤਾਂ ਆਪਣਾ 8146373572, ਪਿੰਡ ਆਪਣਾ ਸਰਹਾਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।